ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ NRI LOK TV ਦੇ ਨਾਲ ਤੇ ਮੈਂ ਹਾਂ ਦਿਲਬਾਗ ਸਿੰਘ ਜੋਹਲ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜਿਹੜੀ ਹੈ ਸ੍ਰੀ ਗੋਇੰਦਵਾਲ ਸਾਹਿਬ ਕੇਂਦਰੀ ਜੇਲ੍ਹ ਦੇ ਨਾਲ ਜੁੜੀ ਹੋਈ ਹੈ। ਤਾਂ ਗੱਲ ਕੀਤੀ ਜਾਵੇ ਕਿ ਸਥਾਨਕ ਪੁਲਿਸ ਦੇ ਵੱਲੋਂ ਜਿਹੜਾ ਵਾ 1 ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਹੈ। ਤਾਂ ਭਰੋਸੇਯੋਗ ਸੂਤਰਾਂ ਤੋਂ ਜਿਹੜਾ ਪਤਾ ਲੱਗਾ ਹੈ ਕਿ ਜਿਹੜਾ ਕੇਂਦਰੀ ਜੇਲ੍ਹ ਗੋਇੰਦਵਾਲ ਸਾਹਿਬ ਦੀ ਜਿਹੜੀ ਹੈ ਤਲਾਸ਼ੀ ਮੁਹਿੰਮ ਦੌਰਾਨ ਅਲੱਗ-ਅਲੱਗ ਬੈਰਕਾਂ ਦੇ ਵਿੱਚੋਂ ਜਿਹੜਾ ਵਾ ਤਲਾਸ਼ੀ ਦੌਰਾਨ 1 ਕਿਲੋ ਤੋਂ ਵੱਧ ਜਿਹੜਾ ਨਸ਼ੀਲਾ ਪਾਊਡਰ ਅਤੇ ਕਿਲੋ ਤੋਂ ਵੱਧ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਹੈ ਤੇ ਨਾਲ ਹੀ ਅੱਧੀ ਦਰਜਨ ਦੇ ਕਰੀਬ ਜਿਹੜੇ ਸੈੱਲਫੋਨ ਵੀ ਬਰਾਮਦ ਹੋਏ ਨੇ। ਤਾਂ ਬਹੁਤ ਵੱਡੀ ਪੁਲਿਸ ਦੇ ਵੱਲੋਂ ਜਿਹੜੀ ਆ ਕਹਿ ਸਕਦੇ ਆ ਕਿ ਕਾਰਵਾਈ ਕੀਤੀ ਗਈ ਆ। ਜੇਕਰ ਹੁਣ ਗੱਲ ਕੀਤੀ ਜਾਵੇ ਕਿ ਇਸ ਸੰਬੰਧੀ ਜਿਹੜਾ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿ ਜਿਹੜਾ ਇੱਕ ਜੇਲ੍ਹ ਦੇ ਵਿੱਚ ਕਿਲੋ ਤੋਂ ਵੱਧ ਜਿਹੜਾ ਹੈਰੋਇਨ ਪਹੁੰਚਣੀ, ਤਾਂ ਜਿਸ ਦੀ ਅੰਤਰਰਾਸ਼ਟਰੀ ਕੀਮਤ ਵੀ ਕਰੋੜਾਂ ਦੇ ਵਿੱਚ ਹੋ ਸਕਦੀ ਹੈ, ਕਿ ਜਿਹੜਾ ਐਡੀ ਵੱਡੀ ਮਾਤਰਾ ਦੇ ਵਿੱਚ ਜੇਲ੍ਹ ਦੇ ਵਿੱਚ ਜਿਹੜਾ ਵਾ ਕੈਦੀਆਂ ਨੂੰ ਐਡੀ ਵੱਡੀ ਸਹੂਲਤ ਮਿਲਣੀ, ਲਗਜ਼ਰੀ ਜ਼ਿੰਦਗੀ ਜਿਊਣ ਵਾਸਤੇ ਉਹਨਾਂ ਨੂੰ ਜਿਹੜੀਆਂ ਜੋ ਚੀਜ਼ਾਂ ਬਾਹਰ ਮੁਹੱਈਆ ਕਰਾਈਆਂ ਜਾਂਦੀਆਂ ਨੇ ਉਹ ਜੇਲ੍ਹ ਦੇ ਵਿੱਚ ਮੁਹੱਈਆ ਕਰਵਾਉਣੀਆਂ, ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਪਰ ਵੀ ਜਿਹੜਾ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਤਾਂ ਇਸ ਮਾਮਲੇ ਸੰਬੰਧੀ ਸਾਡੇ ਨਾਲ ਪੱਤਰਕਾਰ ਪਲਵਿੰਦਰ ਸਿੰਘ ਸੰਧੂ ਸਾਡੇ ਨਾਲ ਜੁੜ ਚੁੱਕੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਮਾਮਲੇ ਸੰਬੰਧੀ ਹੁਣ ਤੱਕ ਉਹਨਾਂ ਕੋਲ ਜਿਹੜਾ ਵਾ ਕੀ ਜਾਣਕਾਰੀ ਪਹੁੰਚੀ ਹੈ। ਪਲਵਿੰਦਰ ਜੀ, ਕਿਵੇਂ ਦੇਖਦੇ ਹੋ, ਇੱਕ ਵੱਡਾ ਸਵਾਲੀਆ ਨਿਸ਼ਾਨ ਹੈ ਪੁਲਿਸ ਦੇ ਉੱਪਰ ਕਿ ਜਿਹੜਾ ਵਾ ਕਿਲੋ ਤੋਂ ਵੱਧ ਜਿਹੜੀ ਹੈਰੋਇਨ ਬਰਾਮਦ ਹੋਈ ਹੈ, ਕਿਵੇਂ ਦੇਖਦੇ ਹੋ ਜੀ ਮਾਮਲੇ ਨੂੰ?
ਜੀ ਦਿਲਬਾਗ, ਇਹ ਜਿਹੜੀ ਬਰਾਮਦਗੀ ਹੋਈ ਹੈ, ਇਹ ਕੱਲ ਪੁਲਿਸ ਵੱਲੋਂ ਜਿਹੜਾ ਹੈ ਗੋਇੰਦਵਾਲ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਸੀ ਜੇਲ੍ਹ ਦੇ ਅੰਦਰ।
ਜੀ।
ਜੇਲ੍ਹ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਸਾਂਝਾ ਇੱਕ ਸਰਚ ਅਭਿਆਨ ਕੀਤਾ ਗਿਆ ਸੀ, ਜਿਸ ਦੌਰਾਨ ਜਿਹੜੀ ਹੈ ਬੈਰਕ ਨੰਬਰ 5 ਵਿੱਚੋਂ ਵਾਰਡ ਨੰਬਰ 6 ਬੈਰਕ ਨੰਬਰ 5 ਦੇ ਵਿੱਚੋਂ ਜਿਹੜੀ ਇਹ ਬਰਾਮਦਗੀ ਹੋਈ ਹੈ। ਔਰ ਇਹ ਬਰਾਮਦਗੀ ਕੋਈ ਥੋੜੀ ਨਹੀਂ ਹੈ, ਬਰਾਮਦਗੀ ਇੱਕ ਵੱਡਾ ਸਵਾਲ ਖੜਾ ਕਰਦੀ ਹੈ, ਕਿਉਂਕਿ 1.25 ਕਿਲੋ ਦੇ ਕਰੀਬ 1 ਕਿਲੋ 170 ਗ੍ਰਾਮ ਹੈਰੋਇਨ, 5150 ਨਸ਼ੀਲੀਆਂ ਗੋਲੀਆਂ 98 ਗ੍ਰਾਮ ਦੇ ਕਰੀਬ ਜਿਹੜੀ ਅਫੀਮ ਹੈ ਔਰ 280 ਗ੍ਰਾਮ ਦੇ ਕਰੀਬ ਜਿਹੜਾ ਹੈ ਉਹ ਸੁਲਫੇਟ ਯਾਨੀ ਕਿ ਗਾਂਜਾ ਜਿਹੜਾ ਹੈ ਉਹ ਬਰਾਮਦ ਹੋਇਆ ਹੈ।
ਜੀ,
ਉਸ ਤੋਂ ਇਲਾਵਾ ਜਿਹੜੇ ਨੇ 13 ਦੇ ਕਰੀਬ ਜਿਹੜੇ ਨੇ ਸੈੱਲਫੋਨ, ਯਾਨੀ ਕਿ ਇਹਨਾਂ ਵਿੱਚੋਂ 12 ਜਿਹੜੇ ਨੇ ਉਹ ਟੱਚ ਮੋਬਾਈਲ ਨੇ, ਇੱਕ ਕੀਪੈਡ ਵਾਲਾ ਹੈ ਔਰ 6 ਸਿਮ ਬਰਾਮਦ ਹੁੰਦੇ ਨੇ।
ਜੀ
ਉਸ ਤੋਂ ਇਲਾਵਾ ਹੋਰ ਵੀ ਕਈ ਜਿਹੜੀਆਂ ਨੇ ਪਾਬੰਦੀਸ਼ੁਦਾ ਚੀਜ਼ਾਂ ਜਿਹੜੀਆਂ ਨੇ ਜੇਲ੍ਹ ਚੋਂ ਬਰਾਮਦ ਹੋਈਆਂ ਨੇ।
ਜੀ।
ਤੇ ਦਿਲਬਾਗ ਜੀ, ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਵਾਲ ਖੜਾ ਹੁੰਦਾ ਹੈ ਉਹ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਵੀ ਆਉਂਦਾ ਹੈ, ਕਿਉਂਕਿ ਜੇਲ੍ਹ ਪ੍ਰਸ਼ਾਸਨ ਹਮੇਸ਼ਾ ਹੀ ਦਾਅਵਾ ਕਰ ਰਿਹਾ ਹੈ ਲਗਾਤਾਰ ਕਿ ਇੱਥੇ ਅਸੀਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਨੇ ਪਰ ਜੇਲ੍ਹ ਦੇ ਵਿੱਚ ਇੰਨੇ ਵੱਡੇ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਦਾ ਪਹੁੰਚਣਾ ਇਹ ਕਈ ਸਵਾਲ ਖੜੇ ਕਰਦਾ ਹੈ, ਕਿਉਂਕਿ ਇਹ ਵੱਡੇ ਲੈਵਲ ਦੀ ਮਿਲੀ ਭੁਗਤ ਤੋਂ ਬਿਨਾਂ ਇੰਨਾ ਜ਼ਿਆਦਾ ਸਮਾਨ ਜਿਹੜਾ ਹੈ ਉਹ ਅੰਦਰ ਨਹੀਂ ਪਹੁੰਚਾਇਆ ਜਾ ਸਕਦਾ।
ਜੀ, ਜੀ।
ਇੱਕ ਛੋਟੇ ਕਰਮਚਾਰੀ ਦੇ ਵੱਸ ਦੀ ਗੱਲ ਨਹੀਂ ਹੈ ਇੰਨਾ ਜਿਹੜਾ ਵਾ ਨਸ਼ੀਲਾ ਪਦਾਰਥ ਅੰਦਰ ਲੈ ਕੇ ਜਾਣਾ।
ਜੀ।
ਫਰਦਰ ਜਾਂਚ ਦੇ ਵਿੱਚ ਬੇਸ਼ੱਕ ਬਹੁਤ ਕੁਝ ਸਾਹਮਣੇ ਆ ਸਕਦਾ ਹੈ ਜੇਕਰ ਸਹੀ ਤਰੀਕੇ ਨਾਲ ਇਮਾਨਦਾਰੀ ਨਾਲ ਜਾਂਚ ਕੀਤੀ ਜਾਂਦੀ ਹੈ, ਪਰ ਫਿਲਹਾਲ ਦੀ ਜੋ ਜਾਂਚ ਚੱਲ ਰਹੀ ਹੈ ਜਾਂ ਫਿਲਹਾਲ ਜੋ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ ਉਸ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਕੁਝ ਕੁਛ ਨਾ ਕੁਛ ਜਿਹੜਾ ਇਹ ਦਾਲ ਦੇ ਵਿੱਚ ਕਾਲਾ ਚੱਲ ਰਿਹਾ, ਕੁਛ ਲੋਕਾਂ ਨੂੰ ਬਚਾਉਣ ਲਈ ਜਿਹੜਾ ਹੱਥ ਪੈਰ ਮਾਰੇ ਜਾ ਰਹੇ ਨੇ। ਜੀ ਦਿਲਬਾਗ
ਜੇਕਰ ਪਲਵਿੰਦਰ ਜੀ ਗੱਲ ਕੀਤੀ ਜਾਵੇ ਕਿ ਆਪਾਂ ਅਕਸਰ ਦੇਖਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਚਾਹੇ ਪੰਜਾਬ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਵੱਡੇ ਵੱਡੇ ਜਿਹੜੇ ਵਾਅਦੇ ਕੀਤੇ ਜਾਂਦੇ ਨੇ, ਦਾਅਵੇ ਜਿਹੜੇ ਨੇ ਖੋਖਲੇ ਸਾਬਤ ਹੋ ਰਹੇ ਨੇ। ਇਹ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇਸ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਇਸ ਜੇਲ੍ਹ 'ਚ ਕਰਮਚਾਰੀ ਨੇ ਜਾਂ ਵੱਡੇ ਕਰਮਚਾਰੀਆਂ ਦਾ ਹੱਥ ਲੱਗਦਾ ਜਾਂ ਉਹ ਛੋਟੇ ਕਰਮਚਾਰੀ ਜਿਹੜੇ ਡੇਲੀ ਆਉਂਦੇ ਜਾਂਦੇ ਨੇ, ਉਹਨਾਂ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿਸ ਅਧਿਕਾਰੀ ਦਾ ਹੱਥ ਹੋ ਸਕਦਾ?
ਜੀ ਦਿਲਬਾਗ, ਮੈਂ ਤੁਹਾਨੂੰ ਦੱਸ ਦੇਵਾਂ ਕਿ ਕੁਝ ਸਮਾਂ ਪਹਿਲਾਂ ਇਸ ਜੇਲ੍ਹ ਦੇ ਇੱਕ ਸਹਾਇਕ ਸੁਪਰਡੈਂਟ ਬਲਬੀਰ ਸਿੰਘ ਵੀ ਜਿਹੜੇ ਨੇ, ਉਹਨਾਂ ਦੇ ਖਿਲਾਫ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ।
ਜੀ।
ਉਹ ਵੀ ਨਸ਼ੇ ਦੇ ਨਾਲ ਸੰਬੰਧਿਤ ਸੀ, ਨਸ਼ੇ ਔਰ ਮੋਬਾਈਲ ਫੋਨਾਂ ਦੀ ਜਿਹੜੀ ਅੰਦਰ ਪਹੁੰਚ ਹੋ ਰਹੀ ਸੀ।
ਜੀ।
ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇੱਥੇ ਸਿੱਧੂ ਮੂਸੇਵਾਲਾ ਕਤਲकांਡ ਨਾਲ ਸੰਬੰਧਿਤ ਗੈਂਗਸਟਰ ਵੀ ਰਹੇ ਨੇ, ਉਹਨਾਂ ਕੋਲੋਂ ਵੀ ਮੋਬਾਈਲ ਬਰਾਮਦ ਹੋ ਚੁੱਕੇ ਨੇ ਔਰ ਕਈ ਗੈਂਗਸਟਰਾਂ ਦੀਆਂ ਵੀਡੀਓ ਵੀ ਬਾਹਰ ਆ ਚੁੱਕੀਆਂ ਸੀ, ਬਾਹਰ ਆਈਆਂ ਨੇ, ਯਾਨੀ ਕਿ ਅੰਦਰ ਵੀਡੀਓ ਸ਼ੂਟ ਹੋਈਆਂ ਨੇ।
ਜੀ।
ਔਰ ਪਹਿਲਾਂ ਵੀ ਲਗਾਤਾਰ ਇੱਥੇ ਕਈ ਤਰ੍ਹਾਂ ਦੇ ਜਿਹੜੇ ਨੇ ਅਵੈਧ ਸਮਾਨ ਜਿਹੜੇ ਨੇ ਮਿਲਦੇ ਰਹੇ ਨੇ।
ਜੀ।
ਪਿਛਲੇ ਸਮੇਂ ਦੇ ਵਿੱਚ ਇਸ ਜੇਲ੍ਹ ਦੇ ਵਿੱਚ ਜਿਹੜੀ ਹੈ ਗੈਂਗਵਾਰ ਵੀ ਹੋਈ ਸੀ, ਜਿਹਦੇ ਵਿੱਚ 2 ਤੋਂ 3 ਦੇ ਕਰੀਬ ਜਿਹੜੇ ਆ ਕਤਲ ਵੀ ਹੋਏ ਸੀ।
ਜੀ।
ਸੋ ਸ਼ੁਰੂ ਤੋਂ ਹੀ ਇਹ, ਜਿਸ ਦਿਨ ਤੋਂ ਜੇਲ੍ਹ ਬਣੀ ਹੈ ਔਰ ਸ਼ੁਰੂ ਤੋਂ ਹੀ ਇਹ ਵਿਵਾਦ ਦੇ ਵਿੱਚ ਰਹੀ ਹੈ ਗੋਇੰਦਵਾਲ ਜੇਲ੍ਹ, ਔਰ ਸੁਰੱਖਿਆ ਨੂੰ ਲੈ ਕੇ ਇਸ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਲੂਪ ਹੋਲ ਨੇ। ਸੁਰੱਖਿਆ ਪ੍ਰਬੰਧਾਂ ਦੇ ਬੇਸ਼ੱਕ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ, ਪਰ ਇੱਥੇ ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਨਾਕਾਫੀ ਨੇ। ਔਰ ਨਾ ਜੇਲ੍ਹ ਦੇ ਅੰਦਰ ਲਗਾਤਾਰ ਮੋਬਾਈਲ ਫੋਨਾਂ ਦਾ ਪਹੁੰਚਣਾ ਔਰ ਮੋਬਾਈਲ ਫੋਨ ਦੇ ਥਰੂ ਗੱਲਬਾਤ ਹੋਣਾ ਜਾਂ ਮੋਬਾਈਲ ਫੋਨ ਦੇ ਥਰੂ ਜੇਲ੍ਹ ਦੇ ਅੰਦਰੋਂ ਜਿਹੜਾ ਹੈ ਉਹ ਇੱਕ ਗੈਂਗਸਟਰ ਨੈਕਸਸ ਜਾਂ ਨਸ਼ਾ ਤਸਕਰੀ ਦਾ ਨੈਕਸਸ ਜਿਹੜਾ ਹੈ ਉਹ ਮੋਬਾਈਲ ਫੋਨਾਂ ਦੇ ਥਰੂ ਆਪਰੇਟ ਹੋ ਰਿਹਾ ਹੈ ਜੇਲ੍ਹ ਦੇ ਵਿੱਚੋਂ।
ਜੀ।
ਔਰ ਬਰਾਮਦਗੀ ਲਗਾਤਾਰ ਜੇਲ੍ਹ 'ਚੋਂ ਹੁੰਦੀ ਹੈ। ਰੋਜ਼ਾਨਾ ਦੇ ਕਰੀਬ ਮੰਨ ਸਕਦੇ ਹਾਂ ਕਿ ਰੋਜ਼ਾਨਾ ਕਰੀਬ ਜੇਲ੍ਹ ਦੇ ਵਿੱਚੋਂ 3 ਤੋਂ ਲੈ ਕੇ 4 ਫੋਨ ਜਿਹੜੇ ਨੇ ਉਹ ਐਵਰੇਜ ਬਰਾਮਦ ਹੁੰਦੇ ਨੇ, ਯਾਨੀ ਕਿ ਮਹੀਨੇ ਦੇ ਤੁਸੀਂ 100 ਦੇ ਕਰੀਬ ਫੋਨ ਬਰਾਮਦਗੀ ਜੇਲ੍ਹ ਦੇ ਅੰਦਰੋਂ ਤੁਸੀਂ ਮੰਨ ਸਕਦੇ ਹੋ।
ਕਿਉਂਕਿ ਪਲਵਿੰਦਰ ਜੀ ਗੱਲ ਕੀਤੀ ਜਾਵੇ ਕਿ ਜੇ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਜੇਲ੍ਹ ਦੇ ਵਿੱਚ ਜੇ ਕੋਈ ਕ੍ਰਾਈਮ ਕਰਕੇ ਜਾ ਰਿਹਾ ਤਾਂ ਉਹ ਜੇਲ੍ਹ ਦੇ ਵਿੱਚ ਉਸ ਨੂੰ ਕਹਿ ਸਕਦੇ ਹਾਂ ਕਿ ਜਿਹੜੀ ਲਗਜ਼ਰੀ ਸਹੂਲਤ ਹੈ, ਜੇਕਰ ਉਸ ਨੂੰ ਖਾਣ ਪੀਣ ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਉਹ ਨਸ਼ੇ ਦਾ ਆਦੀ ਹੈ ਤਾਂ ਨਸ਼ਾ ਵੀ ਉਸ ਨੂੰ ਪ੍ਰੋਪਰ ਮਿਲ ਰਿਹਾ। ਜੇਕਰ ਉਸ ਨੂੰ ਸੈੱਲ ਫੋਨ ਬਰਾਮਦ ਹੋ ਰਹੇ ਨੇ ਕਿ ਅਕਸਰ ਉਹ ਜਿਹੜਾ 100 ਦੇ ਕਰੀਬ ਤੁਸੀਂ ਦੱਸ ਰਹੇ ਹੋ ਕਿ ਹਰ ਮਹੀਨੇ ਬਰਾਮਦਗੀ ਹੁੰਦੀ ਹੈ, ਤਾਂ ਕੀ ਉਹ ਲਗਾਤਾਰ ਜਿਹੜੇ ਫੋਨ ਅੰਦਰ ਕੋਈ ਵਿਅਕਤੀ ਚਲਾ ਰਹੇ ਨੇ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਇਹਨਾਂ ਦੇ ਵਿੱਚ ਵੀ ਉਹਨਾਂ ਦਾ ਹੱਥ ਹੋ ਸਕਦਾ?
ਜੀ, ਮੈਂ ਤੁਹਾਨੂੰ ਇਸ ਤਰ੍ਹਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਚੁੱਕਾ ਹਾਂ ਕਿ ਜੇਲ੍ਹ ਅੰਦਰੋਂ ਕਾਫੀ ਨੈਕਸਸ ਜਿਹੜੇ ਨੇ ਉਹ ਫੋਨਾਂ ਦੇ ਥਰੂ ਚੱਲ ਰਹੇ ਨੇ।
ਜੀ।
ਔਰ ਪਿੱਛੇ ਜਿਹੇ ਜਿਹੜੇ ਐਸ਼ੋ ਆਰਾਮ ਵਾਲੀ ਤੁਸੀਂ ਗੱਲ ਕੀਤੀ ਹੈ, ਲਗਜ਼ਰੀ ਲਾਈਫ ਦੇਣ ਦੀ ਜਿਹੜੀ ਗੱਲ ਕੀਤੀ ਹੈ, ਜੇਲ੍ਹ ਦੇ ਅੰਦਰ ਲਗਜ਼ਰੀ ਚੀਜ਼ਾਂ ਦੀ ਪਹੁੰਚ ਦੀ ਗੱਲ ਕੀਤੀ ਹੈ, ਉਸ ਮਾਮਲੇ ਦੇ ਵਿੱਚ ਜਿਹੜੇ ਨੇ ਸਹਾਇਕ ਸੁਪਰਡੈਂਟ ਬਲਬੀਰ ਸਿੰਘ ਨਾਲ ਸੰਬੰਧਿਤ ਰਹੇ ਸੀ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਜਿਨ੍ਹਾਂ ਖਿਲਾਫ ਕਾਰਵਾਈ ਵੀ ਕੀਤੀ ਗਈ ਸੀ ਔਰ ਕਾਫੀ ਹਾਈਲਾਈਟਡ ਖਬਰ ਰਹੀ ਸੀ, ਉਹ ਕਾਫੀ ਦਿਨ ਚੱਲਦੀ ਰਹੀ ਸੀ ਮੀਡੀਆ ਦੇ ਵਿੱਚ, ਕਾਫੀ ਹਾਈਲਾਈਟ ਰਹੀ ਹੈ।
ਜੀ। ਜੀ। ਜੀ।
ਔਰ ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ ਇਹਨਾਂ ਦੇ ਅੰਦਰ ਨੈਕਸਸ ਚੱਲਣ ਦੀ, ਔਰ ਇਹ ਗੈਂਗਵਾਰ ਵੀ ਹੋ ਚੁੱਕੀ ਹੈ, ਯਾਨੀ ਕਿ ਗੈਂਗਸ ਬਣੀਆਂ ਹੋਈਆਂ ਨੇ ਅੰਦਰ, ਨੈਕਸਸ ਤਾਂ ਚੱਲ ਰਿਹਾ, ਜਿਹਨੂੰ ਤੋੜਨ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਜਿਹੜਾ ਹੈ ਬਿਲਕੁਲ ਸਫਲ ਨਹੀਂ ਹੋ ਰਿਹਾ।
ਜੀ।
ਜੇਲ੍ਹ ਪ੍ਰਸ਼ਾਸਨ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਨੇ ਕਮੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ, ਕਮੀਆਂ ਸਾਹਮਣੇ ਨਜ਼ਰ ਆਉਂਦੀਆਂ ਨੇ।
ਜੀ।
ਜੇਲ੍ਹ ਪ੍ਰਸ਼ਾਸਨ ਦੇ ਪ੍ਰਬੰਧ ਨਾਕਾਫੀ ਹੀ ਕਵਾਂਗੇ, ਕਿਉਂਕਿ ਲਗਾਤਾਰ ਇਸ ਤਰ੍ਹਾਂ ਜੇਲ੍ਹ ਦੇ ਅੰਦਰੋਂ ਕ੍ਰਾਈਮ ਹੋਣ ਦਾ ਜੇਲ੍ਹ ਦਾ, ਯਾਨੀ ਕਿ ਮੈਂ ਕਹਿ ਸਕਦਾ ਕਿ ਇਹ ਜਿਹੜੇ ਗੈਂਗਸਟਰ ਜਾਂ ਜਿਹੜੇ ਅਪਰਾਧੀ ਕਿਸਮ ਦੇ ਲੋਕ ਨੇ, ਉਹਨਾਂ ਲਈ ਇੱਕ ਸੁਰੱਖਿਅਤ ਪਨਾਹਗਾਹ ਬਣਦੀ ਜਾ ਰਹੀ ਹੈ ਜਿਹੜੀ ਗੋਇੰਦਵਾਲ ਸਾਹਿਬ ਜੇਲ੍ਹ ਹੈ।
ਜੀ, ਤੇ ਜੇਕਰ ਭੁਲਿੰਦਰ ਜੀ ਗੱਲ ਕੀਤੀ ਜਾਵੇ, ਜੇਕਰ ਸੁਰੱਖਿਆ ਇੰਤਜ਼ਾਮ ਦੇਖੇ ਜਾਣ ਤਾਂ ਜੇਕਰ ਆਪਾਂ ਜ਼ਿਲ੍ਹਾ ਮੁਖੀ ਦੀ ਗੱਲ ਕੀਤੀ ਜਾਵੇ ਤਾਂ ਐਸਐਸਪੀ ਤਰਨਤਾਰਨ ਨਾਲ ਤੁਹਾਡੀ ਗੱਲਬਾਤ ਹੋਈ ਹੈ ਕਿ ਇਸ ਮਾਮਲੇ ਸੰਬੰਧੀ ਕੋਈ ਗੱਲਬਾਤ ਹੋਈ ਹੈ? ਦੱਸਿਆ ਉਹਨਾਂ ਨੇ ਕੋਈ ਗੱਲ?
ਜੀ, ਇਸ ਮਾਮਲੇ ਸੰਬੰਧੀ ਗੱਲਬਾਤ ਹੋਈ ਸੀ, ਪਰ ਉਹਨਾਂ ਵੱਲੋਂ ਮਾਮਲੇ ਦੇ ਪ੍ਰਤੀ ਅਣਜਾਣਤਾ ਪ੍ਰਗਟ ਕਰ ਦਿੱਤੀ ਗਈ ਸੀ ਕਿ ਮੇਰੇ ਧਿਆਨ ਦੇ ਵਿੱਚ ਇਹ ਮਾਮਲਾ ਨਹੀਂ ਹੈ ਰਿਕਵਰੀ ਦਾ।
ਜੀ।
ਉਸ ਤੋਂ ਬਾਅਦ ਜਿਹੜਾ ਸੁਬਾਹ ਜਿਹੜੀ ਪੁਲਿਸ ਵੱਲੋਂ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ ਔਰ ਸਥਾਨਕ ਪੁਲਿਸ ਨੇ ਵੀ ਇਸ ਸੰਬੰਧ ਦੇ ਵਿੱਚ ਸਾਨੂੰ ਪ੍ਰੋਪਰ ਖੁੱਲ੍ਹ ਕੇ ਜਾਣਕਾਰੀ ਨਹੀਂ ਦਿੱਤੀ, ਕਿਉਂਕਿ ਰਾਤ ਦੀ ਜੋ ਸਰਚ ਅਭਿਆਨ ਦੇ ਵਿੱਚ ਇੰਨਾ ਜ਼ਿਆਦਾ ਰਿਕਵਰੀ ਹੁੰਦੀ ਹੈ ਤਾਂ ਹਰ ਕੋਈ ਆਪਣੇ ਆਪ ਨੂੰ ਚਮਕਾਉਣਾ ਚਾਹੁੰਦਾ, ਇਸ ਮਾਮਲੇ ਦੇ ਵਿੱਚ ਚਮਕਾਉਣਾ ਚਾਹੁੰਦਾ ਸੀ।
ਜੀ, ਤੇ ਜੇਕਰ ਭੁਲਿੰਦਰ ਜੀ ਜੀ
ਜੇਲ੍ਹ ਪ੍ਰਸ਼ਾਸਨ ਖੁਦ ਨੂੰ ਚਮਕਾ ਰਿਹਾ ਸੀ ਔਰ ਸਥਾਨਕ ਪ੍ਰਸ਼ਾਸਨ ਖੁਦ ਨੂੰ ਚਮਕਾ ਰਿਹਾ ਸੀ।
ਭੁਲਿੰਦਰ ਜੀ, ਜੇਕਰ ਗੱਲ ਕੀਤੀ ਜਾਏ ਇੰਨਾ ਵੱਡੀ ਰਿਕਵਰੀ ਹੋਈ ਹੈ, ਜੇਕਰ ਮੋਬਾਈਲਾਂ ਦੀ ਗੱਲ ਕੀਤੀ, ਇਸ ਸੰਬੰਧੀ ਕੋਈ ਜਿਹੜੀ ਹੈ ਕਾਰਵਾਈ ਪ੍ਰਸ਼ਾਸਨ ਵੱਲੋਂ ਕਿਵੇਂ ਦੀ ਕੀਤੀ ਗਈ ਹੁਣ ਤੱਕ?
ਫਿਲਹਾਲ ਜਿਹੜਾ ਨਾ ਜੀ ਮਾਮਲਾ ਦਰਜ ਕੀਤਾ ਗਿਆ ਹੈ, ਪਰ ਉਹ ਅਜੇ ਤੱਕ ਨਾਮਾਲੂਮ ਵਿਅਕਤੀ ਦੇ ਖਿਲਾਫ ਹੀ ਮਾਮਲਾ ਦਰਜ ਕੀਤਾ ਗਿਆ ਹੈ। ਅਜੇ ਤੱਕ ਇਸ ਮਾਮਲੇ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਨਾਮ ਸ਼ਮੂਲੀਅਤ ਨਹੀਂ ਕੀਤੀ ਗਈ ਔਰ ਨਾ ਹੀ ਕਿਸੇ ਦੇ ਉੱਤੇ ਬਾਈ ਨੇਮ ਕੋਈ ਅਜੇ ਤੱਕ ਪਰਚਾ ਦਿੱਤਾ ਗਿਆ ਹੈ।
ਜੇਕਰ ਭੁਲਿੰਦਰ ਜੀ ਜੀ
ਸਵਾਲ ਤਾਂ ਵੱਡਾ ਇੱਥੇ ਦਿਲਬਾਗ ਜੀ ਪੈਦਾ ਹੁੰਦਾ ਹੈ, ਕਿਉਂਕਿ ਵੇਖੋ ਜਿਸ ਬੈਰਕ ਦੇ ਅੰਦਰੋਂ ਇਹ ਸਾਰਾ ਕੁਝ ਬਰਾਮਦ ਹੁੰਦਾ ਹੈ, ਉਸ ਬੈਰਕ ਦੇ ਵਿੱਚ ਸਮਾਨ ਪਹੁੰਚਿਆ ਹੈ, ਫਰਸ਼ ਤੋੜ ਕੇ ਪੁਲਿਸ ਨੇ ਸਮਾਨ ਬਰਾਮਦ ਕੀਤਾ ਹੈ, ਤਾਂ ਜੇਲ੍ਹ ਦੇ ਵਿੱਚ ਕਾਰਪੈਂਟਰ ਦਾ ਸੌਰੀ ਜੇਲ੍ਹ ਦੇ ਵਿੱਚ ਮਿਸਤਰੀ ਦਾ ਸਮਾਨ, ਸੀਮੈਂਟ ਦੀ ਫਰਸ਼ ਨੂੰ ਦੁਬਾਰਾ ਲਾਇਆ ਗਿਆ, ਮਿਸਤਰੀ ਦਾ ਸਮਾਨ ਵੀ ਪਹੁੰਚਦਾ ਕੀਤਾ ਗਿਆ।
ਜੀ ਜੀ,
ਇਹ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋ ਸਕਦਾ। ਇਹਦੇ 'ਚ ਬਹੁਤ ਸਵਾਲ ਖੜੇ ਹੁੰਦੇ ਨੇ। ਇਹਦੀ ਜਾਂਚ ਜਿਹੜੀ ਹੈ ਇਮਾਨਦਾਰੀ ਨਾਲ ਜਿਹੜੀ ਹੈ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ।
ਤੇ ਜੇਕਰ ਸਥਾਨਕ ਪੁਲਿਸ ਵੱਲੋਂ ਜਿਹੜੀ ਇਹ ਮੁਹਿੰਮ ਚਲਾਈ ਜਾ ਰਹੀ ਹੈ, ਹੁਣ ਤੱਕ ਕੋਈ ਹਾਲੇ ਤੱਕ ਉਹਨਾਂ ਕੋਲ ਇਹ ਨਹੀਂ ਸਾਬਤ ਕੀਤਾ ਗਿਆ ਕਿ ਜੇਕਰ ਅੰਦਰ ਗਿਆ ਤਾਂ ਇਹਦੀ ਵੱਡੀ ਮਾਤਰਾ 'ਚ ਨਸ਼ਾ ਕਿਵੇਂ ਗਿਆ, ਜਾਂ ਕੋਈ ਲੱਗਦਾ ਤੁਹਾਨੂੰ ਕਿ ਇਸ ਵਿੱਚ ਕਿ ਸਰਕਾਰੀ ਸ਼ੈ ਵੀ ਹੋ ਸਕਦੀ ਹੈ, ਜਾਂ ਕਿਸੇ ਮਤਲਬ ਆਪਣਾ ਵੱਡੇ ਕਿਸੇ ਸਿਆਸੀ ਲੀਡਰ ਦਾ ਹੱਥ ਵੀ ਹੋ ਸਕਦਾ, ਜਾਂ ਫਿਰ ਜਿਹੜੇ ਵੱਡੇ ਆਪਣੇ ਕਰਮਚਾਰੀ ਨੇ, ਜੇਲ੍ਹ ਸੁਪਰਡੈਂਟ ਨੇ, ਜਾਂ ਇਹਨਾਂ ਦੇ ਵਿੱਚ ਕਿਸੇ ਹੋਰ ਦੀ ਵੀ ਇਨਵੋਲਵਮੈਂਟ ਹੋ ਸਕਦੀ ਹੈ?
ਜੀ ਦਿਲਬਾਗ, ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਜੇਲ੍ਹ ਦੇ ਅੰਦਰ ਇੰਨਾ ਨਸ਼ਾ ਪਹੁੰਚਦਾ ਹੈ ਔਰ ਉਸ ਨੂੰ ਫਰਸ਼ ਭੰਨ ਕੇ ਔਰ ਛੁਪਾ ਦਿੱਤਾ ਜਾਂਦਾ ਹੈ। ਉਸ ਦੇ ਉੱਤੇ ਜਦੋਂ ਫਰਸ਼ ਭੰਨ ਕੇ ਛੁਪਾਇਆ ਗਿਆ ਤਾਂ ਜ਼ਰੂਰ ਉਹਦੇ ਉੱਤੇ ਸੀਮੈਂਟ ਦੀ ਫਰਸ਼ ਭੰਨੀ ਗਈ ਹੈ। ਸੀਮੈਂਟ ਦੀ ਫਰਸ਼ ਭੰਨਣ ਲਈ ਵੀ ਇੰਸਟਰੂਮੈਂਟ ਮੁਹੱਈਆ ਕਰਵਾਏ ਗਏ ਨੇ ਜੇਲ੍ਹ ਦੇ ਅੰਦਰ।
ਜੀ।
ਉਸ ਤੋਂ ਬਾਅਦ ਉਹਨੂੰ ਦੱਬਿਆ ਗਿਆ, ਫਿਰ ਉਹਨੂੰ ਉੱਪਰੋਂ ਕਵਰ ਵੀ ਕੀਤਾ ਗਿਆ, ਜਿਸ ਤਰ੍ਹਾਂ ਪੁਲਿਸ ਨੇ ਬਰਾਮਦਗੀ ਕੀਤੀ ਹੈ, ਜੋ ਪੁਲਿਸ ਦੀ FIR ਮੁਤਾਬਕ ਬਰਾਮਦਗੀ ਹੋਈ ਹੈ।
ਜੀ
ਤਾਂ ਸਵਾਲ ਤਾਂ ਵੱਡਾ ਇੱਥੇ ਇਹੀ ਖੜਾ ਹੁੰਦਾ ਹੈ ਕਿ ਜੇਲ੍ਹ ਦੇ ਅੰਦਰ ਇੰਨਾ ਸਾਰਾ ਕੁਝ ਪਹੁੰਚਿਆ ਕਿੱਦਾਂ?
ਬਿਲਕੁਲ ਜੀ।
ਕਿਸੇ ਇਹ ਜਿਹੜੀ ਔਰ ਇਸ ਲੈਵਲ ਦੀ ਜਿਹੜੀ ਰਿਕਵਰੀ ਹੋਈ ਹੈ, ਇਹ ਜੇ ਅੰਤਰਰਾਸ਼ਟਰੀ ਮਾਰਕੀਟ ਦੇ ਹਿਸਾਬ ਨਾਲ ਇਸ ਹੈਰੋਇਨ ਦਾ ਮੁੱਲ ਤੈਅ ਕੀਤਾ ਜਾਵੇ ਤਾਂ ਇਹ 5 ਤੋਂ 6 ਕਰੋੜ ਦੇ ਕਰੀਬ ਬਣਦੀ ਹੈ ਰਿਕਵਰੀ।
ਜੀ।
ਔਰ ਨਸ਼ੀਲੀਆਂ ਗੋਲੀਆਂ ਵੀ ਇੱਕ ਵੱਡੀ ਮਾਤਰਾ 'ਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਇਹ ਸਾਰੀ ਜੇਕਰ ਰਿਕਵਰੀ ਨੂੰ ਆਪਾਂ ਇੱਕ ਐਨਾਲਾਈਜ਼ ਕਰੀਏ, ਸਾਰੀ ਰਿਕਵਰੀ ਨੂੰ ਆਪਾਂ ਸਹੀ ਤਰੀਕੇ ਨਾਲ ਦੇਖੀਏ ਤਾਂ ਇਹ ਮਿਲੀ ਭੁਗਤ ਤੋਂ ਬਿਨਾਂ ਇੰਨੀ ਜ਼ਿਆਦਾ ਵੱਡੀ ਰਿਕਵਰੀ ਜਿਹੜੀ ਹੈ ਨਾ ਉਹ ਅੰਦਰ ਹੋਣੀ ਨਹੀਂ ਸੀ, ਇੰਨੀ ਜ਼ਿਆਦਾ ਸਮਾਨ ਦਾ, ਕਿਉਂਕਿ ਫੈਂਕੇ ਦੇ ਥਰੂ ਵੀ ਜੇਕਰ ਮੰਨਿਆ ਜਾਵੇ ਕਿ ਜੇਲ੍ਹ ਦੇ ਅੰਦਰ ਫੈਂਕੇ ਕੀਤੇ ਜਾਂਦੇ ਨੇ, ਦਾਣਾ ਮੰਡੀ ਗੋਇੰਦਵਾਲ ਸਾਹਿਬ ਦੇ ਵਾਲੇ ਪਾਸੇ ਜਿਹੜੀ ਹੈ ਜੇਲ੍ਹ ਦੇ ਅੰਦਰ ਲਗਾਤਾਰ ਹੀ ਫੈਂਕੇ ਕੀਤੇ ਜਾਂਦੇ ਨੇ।
ਜੀ। ਜੀ।
ਜੇਕਰ ਫੈਂਕੇ ਥਰੂ ਵੀ ਇੰਨਾ ਜ਼ਿਆਦਾ ਅੰਦਰ ਸਮਾਨ ਸੁੱਟਿਆ ਗਿਆ ਸੀ ਤਾਂ ਜਿਹੜੇ ਗਾਰਡ ਟਾਵਰ ਨੇ ਉਹਨਾਂ ਦੇ ਵੱਲੋਂ ਇਹਨਾਂ ਚੀਜ਼ਾਂ ਤੇ ਧਿਆਨ ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਗਾਰਡ ਟਾਵਰ ਸਭ ਤੋਂ ਉੱਚੇ ਹੁੰਦੇ ਨੇ, ਉਹਨਾਂ ਦੀ ਸਾਰੇ ਪਾਸੇ ਨਿਗਾਹ ਹੁੰਦੀ ਹੈ।
ਜੀ।
ਜੇਕਰ ਕੋਈ 1 ਤੋਂ 1.5 ਕਿਲੋ ਦੀ ਚੀਜ਼ ਦਾ ਫੈਂਕਾ ਕਰ ਰਿਹਾ ਹੈ ਤਾਂ ਉਹ ਇੱਕ ਚੰਗਾ ਵੱਡੇ ਸਾਈਜ਼ ਦੇ ਵਿੱਚ ਲਿਫਾਫਾ ਸੁੱਟੇਗਾ ਔਰ ਉਸ ਨੂੰ ਸੁੱਟਣ ਲਈ ਵੀ ਉਹ ਚੰਗੀ ਤਰ੍ਹਾਂ ਕਵਰ ਕਰਕੇ ਸੁੱਟੇਗਾ, ਕਿਉਂਕਿ 33 ਫੁੱਟ ਜੇਲ੍ਹ ਦੀ ਦੀਵਾਰ ਹੈ।
ਜੀ। ਬਿਲਕੁਲ ਜੀ।
ਉਸ ਤੋਂ ਬਾਅਦ ਵਿੱਚ 20 ਫੁੱਟ ਦਾ, 15 ਤੋਂ 20 ਫੁੱਟ ਦਾ ਵਿੱਚ ਗਰਾਊਂਡ ਹੁੰਦਾ, ਫਿਰ ਇੱਕ ਦੀਵਾਰ ਹੁੰਦੀ ਹੈ, ਉਸ ਤੋਂ ਅਗਲੇ ਪਾਸੇ ਸੁੱਟਣਾ ਪੈਂਦਾ ਹੈ ਜੇਕਰ ਫੈਂਕਾ ਕੀਤਾ ਜਾਂਦਾ ਇਹਦਾ।
ਜੀ।
ਤਾਂ ਇੰਨੇ ਲੰਬੇ ਫੈਂਕੇ ਨੂੰ ਸੁੱਟਣ ਲਈ ਇੱਕ ਮਜ਼ਬੂਤ ਆਧਾਰ ਬਣਾਉਣਾ ਪਏਗਾ ਉਹਦਾ, ਕਿਉਂਕਿ ਇਸ ਤਰ੍ਹਾਂ ਸੁੱਟਿਆ ਜਾਏਗਾ ਤਾਂ ਲਿਫਾਫਾ ਥੱਲੇ ਜਾ ਕੇ ਪਾਟ ਕੇ ਖਿੱਲਰ ਸਕਦਾ ਹੈ।
ਜੀ।
ਤਾਂ ਜਿੱਥੋਂ ਤੱਕ ਮੇਰੇ ਜਾਂ ਮਤਲਬ ਹੁਣ ਤੱਕ ਦੇ ਸਾਡੇ ਜੋ ਸੂਤਰਾਂ ਤੋਂ ਹਵਾਲੇ ਤੋਂ ਅਸੀਂ ਇਹੀ ਹੁਣ ਤੱਕ ਜਾਂਚ ਜਿਹੜੀ ਸ਼ੁਰੂ ਹੋਈ ਹੈ, ਉਹਦੇ ਮੁਤਾਬਕ ਤਾਂ ਇਹੀ ਲੱਗ ਰਿਹਾ ਹੈ ਕਿ ਇਹਦੇ ਵਿੱਚ ਜੇਲ੍ਹ ਦੇ ਕਿਸੇ ਅਧਿਕਾਰੀ ਦੀ ਮਿਲੀ ਭੁਗਤ ਜ਼ਰੂਰ ਹੋ ਸਕਦੀ ਹੈ।
ਤੇ ਕੀ ਲੱਗਦਾ ਤੁਹਾਨੂੰ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਹੁਣ ਜਿਹੜੇ ਮਾਮਲੇ ਨੂੰ ਦੇਖ ਰਹੇ ਨੇ, ਕੀ ਲੱਗਦਾ ਕਿ ਤੁਹਾਨੂੰ ਇੱਕ ਵੱਡੇ ਲੈਵਲ ਦੇ ਉੱਪਰ ਇਸ ਵਿੱਚ ਕਾਰਵਾਈ ਹੋ ਸਕਦੀ ਹੈ ਜਾਂ ਵੱਡੇ ਲੈਵਲ ਦੇ ਉੱਪਰ ਜਿਹੜੇ ਨਾਮ ਸਾਹਮਣੇ ਆ ਸਕਦੇ ਨੇ?
ਜੀ ਦਿਲਬਾਗ, ਜੇਕਰ ਇਮਾਨਦਾਰੀ ਨਾਲ ਔਰ ਸਹੀ ਤਰੀਕੇ ਨਾਲ ਜਾਂਚ ਕੀਤੀ ਗਈ ਤਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਸ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ।
ਜੀ।
ਇਸ ਰਿਕਵਰੀ ਤੋਂ ਬਾਅਦ ਕਾਫੀ ਜਿਹੜੀਆਂ ਨੇ ਗੱਲਾਂ ਸਾਹਮਣੇ ਆਉਣ ਦੇ ਜਿਹੜੇ ਨੇ ਉਹ ਬਣ ਰਹੇ ਨੇ, ਮਾਹੌਲ ਬਣ ਰਿਹਾ, ਮੇਬੀ ਕੁਝ ਦਿਨ ਦੇ ਵਿੱਚ ਇਹਦੇ 'ਚ ਕਾਫੀ ਕੁਝ ਸਾਹਮਣੇ ਆ ਸਕਦਾ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਸਾਡੇ ਨਾਲ ਕੁਲਵਿੰਦਰ ਸਿੰਘ ਜੀ ਗੱਲਬਾਤ ਕਰ ਰਹੇ ਸਨ ਕਿ ਸਵਾਲੀਆ ਨਿਸ਼ਾਨ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਧੰਨਵਾਦ।